ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ ਅਤੇ ਇਸ ਅਧਿਆਇ ਦੇ ਅੰਤ ਵਿੱਚ ਆਏ ਅਭਿਆਸ ਦੇ ਅਗਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ, ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਫਿਰ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar ਤੇ ਨਾਲ ਹੀ ਤੁਹਾਨੂੰ ਗਣਿਤ ਦੀਆਂ ਮਿਲਣਗੀਆਂ ਨੌਵੀਂ ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ, ਫਿਰ P S E B ninth math English medium ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੀਏਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਜੇ ਬ੍ਰੋਮੀਨ ਪਰਮਾਣੂ ਦੇ ਸਮਸਥਾਨਕਾਂ, ਇਹ ਵਾਲੇ ਬ੍ਰੋਮੀਨ ਉਨਾਸੀ, ਉਨਾਸੀ ਪੈਂਤੀ, ਇਹ ਉਣੰਜਾ ਪੁਆਇੰਟ ਸੱਤ ਪਰਸੈਂਟ ਹੈਗਾ ਅਤੇ ਬ੍ਰੋਮੀਨ ਇਕਿਆਸੀ ਪੈਂਤੀ ਪੰਜਾਹ ਪੁਆਇੰਟ ਤਿੰਨ ਪਰਸੈਂਟ ਦੇ ਰੂਪ ਵਿੱਚ ਹਨ, ਤਾਂ ਬ੍ਰੋਮੀਨ ਪਰਮਾਣੂ ਦੇ ਔਸਤ ਪਰਮਾਣੂ ਪੁੰਜ ਦੀ ਗਣਨਾ ਕਰੋ। ਹੁਣ ਬੱਚਿਓ, ਅਸੀਂ ਇਹ ਚੀਜ਼ਾਂ ਪਹਿਲੇ ਸਿੱਖ ਚੁੱਕੇ ਹਾਂ ਕਿ ਜਿਹੜਾ ਕੋਈ ਵੀ ਤੱਤ ਹੈ ਉਹਨੂੰ ਇੱਦਾਂ ਲਿਖਿਆ ਜਾਂਦਾ ਹੈ, ਇਹ ਸੰਕੇਤ ਹੁੰਦਾ ਹੈ, ਖੱਬੇ ਪਾਸੇ ਉੱਪਰ ਜਿਹੜਾ ਹੁੰਦਾ ਹੈ ਉਹਨੂੰ ਪੁੰਜ ਸੰਖਿਆ ਕਹਿੰਦੇ ਨੇ ਤੇ ਥੱਲੇ ਜਿਹੜੀ ਹੁੰਦੀ ਹੈ ਪਰਮਾਣੂ ਸੰਖਿਆ ਹੁੰਦੀ ਹੈ। ਤੇ ਇਹ ਸਮਸਥਾਨਕ ਨੇ ਜਿਹਨਾਂ ਵਿੱਚ ਕੀ ਹੁੰਦਾ ਹੈ ਕਿ ਜਿਹੜੀ ਪੂਰਨ ਸੰਖਿਆ ਹੈ, ਇਹ ਪਰਮਾਣੂ ਸੰਖਿਆ ਇੱਕੋ ਹੀ ਹੁੰਦੀ ਹੈ, ਦੇਖੋ ਪੈਂਤੀ ਤੇ ਪੈਂਤੀ, ਪਰ ਜਿਹੜੀ ਪੁੰਜ ਸੰਖਿਆ ਹੈਗੀ ਹੈ ਉਹ ਵੱਖਰੀ ਵੱਖਰੀ ਹੁੰਦੀ ਹੈ, ਉਨਾਸੀ ਤੇ ਇਕਿਆਸੀ। ਹੁੰਦਾ ਇੱਕੋ ਹੀ ਤੱਤ ਹੈ, ਇਹ ਵੀ ਬ੍ਰੋਮੀਨ ਹੈ, ਇਹ ਵੀ ਬ੍ਰੋਮੀਨ ਹੈ, ਪਰ ਨਿਊਟਰਾਨਾਂ ਦੀ ਗਿਣਤੀ ਵੱਖ-ਵੱਖ ਹੋਣ ਕਰਕੇ ਪੁੰਜ ਸੰਖਿਆ ਵੱਖਰੀ ਹੋ ਜਾਂਦੀ ਹੈ। ਹੁਣ ਅਗਲੀ ਗੱਲ ਜਿਹੜੀ ਬੱਚਿਓ, ਇਹਨਾਂ ਨੇ ਇੱਥੇ ਸ਼ਬਦ ਵਰਤਿਆ ਹੈ ਪਰਮਾਣੂ ਪੁੰਜ, ਪਰ ਇਹ ਹੈਗੀ ਹੈ ਪੁੰਜ ਸੰਖਿਆ। ਹੁਣ ਇੱਕ ਗੱਲ ਦਾ ਧਿਆਨ ਰੱਖਣਾ ਬੱਚਿਓ, ਸੰਖਿਆ ਤੇ ਇਕੱਲੀ ਸੰਖਿਆ ਹੁੰਦੀ ਹੈ, ਗਿਣਤੀ ਹੈ, ਉਹਦੀ ਕੋਈ ਇਕਾਈ ਨਹੀਂ ਹੁੰਦੀ, ਪਰ ਜਿਹੜਾ ਪੁੰਜ ਹੈਗਾ ਉਹਦੀ ਇਕਾਈ ਹੁੰਦੀ ਹੈ, ਜਿਹਦਾ ਗ੍ਰਾਮ। ਤੇ ਪਰਮਾਣੂਆਂ ਵਿੱਚ ਜਿਹੜੀ ਇਕਾਈ ਵਰਤੀ ਜਾਂਦੀ ਹੈ ਉਹਨੂੰ ਕਹਿੰਦੇ ਆ you, unified ਪੁੰਜ। ਤੇ ਬੱਚਿਓ, ਜਿੰਨੀ ਪਰਮਾਣੂ ਜਿੰਨੀ ਪੁੰਜ ਸੰਖਿਆ ਹੁੰਦੀ ਹੈ ਤਕਰੀਬਨ ਵਿਹਾਰਿਕ ਰੂਪ ਵਿੱਚ ਉਨੀ ਹੀ ਪਰਮਾਣੂ ਪੁੰਜ ਹੁੰਦੀ ਹੈ, ਇਹ ਯਾਦ ਰੱਖਣਾ। ਇੱਦਾਂ ਕਿਉਂ ਹੈ? ਕਿਉਂਕਿ ਬੱਚਿਓ ਅਸੀਂ ਅਸੀਂ ਪੜ੍ਹ ਚੁੱਕੇ ਹਾਂ ਕਿ ਜਿਹੜਾ ਇਲੈਕਟ੍ਰੋਨ ਦਾ ਪੁੰਜ ਹੈਗਾ ਉਹ ਨਾਮਾਤਰ ਹੈਗਾ, ਉਹ ਕਿਸੇ ਗਿਣਤੀ ਵਿੱਚ ਨਹੀਂ ਹੈਗਾ। ਸੋ ਸਮੁੱਚੇ ਪਰਮਾਣੂ ਦਾ ਜੋ ਪੁੰਜ ਹੈ ਉਹ ਨਿਊਟਰਾਨਾਂ ਤੇ ਪ੍ਰੋਟੋਨਾਂ ਦੇ ਪੁੰਜ ਦੇ ਜੋੜ ਦੇ ਬਰਾਬਰ ਹੀ ਹੈ, ਭਾਵ ਨਿਊਕਲੀਆਨਾਂ, ਭਾਵ ਜਿਹੜੀ ਪੁੰਜ ਸੰਖਿਆ ਹੈ।
ਉਹਨੂੰ ਯੂ ਕਰਕੇ ਲਿਖ ਦਿਓ ਇੱਥੇ ਤੇ ਉਹ ਤੁਹਾਡਾ ਪਰਮਾਣੂ ਪੁੰਜ ਬਣ ਜਾਂਦਾ ਹੈ। ਇਹ ਗੱਲ ਦਾ ਧਿਆਨ ਰੱਖਣਾ ਹੈ ਕਿ ਪਰਮਾਣੂ ਪੁੰਜ ਦੀ ਜੋ ਸੰਖਿਆਤਮਕ ਮੁੱਲ ਹੈ, ਜੋ ਗਿਣਤੀ ਹੈ, ਜੋ ਇੱਥੇ ਜੋ ਅਸੀਂ ਹਿੰਦਸੇ ਲਿਖਣੇ ਨੇ, ਉਹ ਉਨੇ ਹੀ ਹੁੰਦੇ ਨੇ, ਮਤਲਬ ਕਿ ਮੋਟੇ-ਮੋਟੇ, ਠੀਕ ਹੈ ਨਾ। ਜਿਹੜੇ ਜਿਹੜੇ ਬਹੁਤ ਵੱਡੀਆਂ ਕਲਾਸਾਂ ਵਿੱਚ ਜਾਓਗੇ ਫਿਰ ਇਹ 'ਚ ਫਰਕ ਹੈਗਾ, ਦਸ਼ਮਲਵ ਕੁਛ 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 ਫਰਕ ਫਰਕ ਆਉਂਦਾ, ਪਰ ਆਮ ਤੌਰ 'ਤੇ ਮੋਟੇ ਤੌਰ 'ਤੇ ਜਿੰਨੀ ਪੁੰਜ ਸੰਖਿਆ ਹੋਏਗੀ ਉਨਾ ਹੀ ਪੁੰਜ ਲੈ ਕੇ ਅਸੀਂ ਪਰਮਾਣੂ ਦਾ ਚੱਲਦੇ ਹਾਂ। ਸੋ ਠੀਕ ਹੈ, ਇਸ ਗੱਲ ਦਾ ਧਿਆਨ ਰੱਖਣਾ, ਨਹੀਂ ਤੇ ਤੁਸੀਂ ਇਹ ਕਹੋਗੇ ਇਹ ਤੇ ਇਹ ਤੇ ਪੁੰਜ ਸੰਖਿਆ ਹੈਗੀ ਹੈ ਤੇ ਤੁਸੀਂ ਇਹਨੂੰ ਪਰਮਾਣੂ ਪੁੰਜ ਕਰਕੇ ਕਿਵੇਂ ਲਿਖ ਦਿੱਤਾ। ਸੋ ਇਹ ਧਿਆਨ ਰੱਖਣਾ ਕਿ ਪੁੰਜ ਸੰਖਿਆ ਜਿਹੜੀ ਹੈ ਉਸੀ ਨੂੰ ਹੀ ਅਸੀਂ ਪਰਮਾਣੂ ਪੁੰਜ ਦੇ ਰੂਪ ਵਿੱਚ ਲਿਖ ਦਿੰਦੇ ਹਾਂ। ਹੁਣ ਦੇਖੋ, ਇਹ ਬਰੋਮ ਬ੍ਰੋਮੀਨ ਪਰਮਾਣੂ ਦੇ ਸਮਸਥਾਨਕਾਂ ਦੇ ਪਰਮਾਣੂ ਪੁੰਜ ਹਨ। ਇਹ ਇੱਥੋਂ ਲਿਆ ਇਹ ਵਾਲਾ ਉਨਾਸੀ ਯੂ, ਠੀਕ ਹੈ, ਕਿੰਨਾ ਉਣੰਜਾ ਪੁਆਇੰਟ ਸੱਤ ਪਰਸੈਂਟ, ਤੇ ਇੱਥੋਂ ਲਿਆ ਇੰਨਾ ਇਕਾਸੀ you unified ਪੁੰਜ ਪੰਜਾਹ ਪੁਆਇੰਟ ਤਿੰਨ ਪ੍ਰਤੀਸ਼ਤ, ਠੀਕ ਹੈ। ਹੁਣ ਅਸੀਂ ਇਹਦੀ ਔਸਤ ਕੱਢਣੀ ਹੈ। ਸੋ ਬ੍ਰੋਮੀਨ ਪਰਮਾਣੂ ਦਾ ਔਸਤ ਪਰਮਾਣੂ ਪੁੰਜ ਕੀ ਹੈ ਬੱਚਿਓ? ਇਹਦਾ ਬੜਾ ਸੌਖਾ ਤਰੀਕਾ ਹੈਗਾ। ਇਹ ਉਨਾਸੀ ਹੈ ਨਾ, ਇਹਨੂੰ ਗੁਣਾ ਕਰਕੇ ਉਣੰਜਾ ਪੁਆਇੰਟ ਸੱਤ ਪਰਸੈਂਟ ਹੈਗਾ ਤੇ ਪ੍ਰਤੀਸ਼ਤ ਦਾ ਚਿੰਨ੍ਹ ਹਟਾ ਕੇ ਬਟਾ ਸੌ ਕਰ ਦੇਣਾ ਤੇ ਜਮ੍ਹਾਂ ਕਰ ਦੇਣਾ। ਫਿਰ ਇਕਿਆਸੀ ਹੈਗਾ, ਗੁਣਾ ਕਰਕੇ ਪੰਜਾਹ ਪੁਆਇੰਟ ਤਿੰਨ ਪ੍ਰਤੀਸ਼ਤ ਦਾ ਚਿੰਨ੍ਹ ਹਟਾ ਕੇ ਬਟਾ ਸੌ ਕਰ ਦੇਣਾ। ਕਿੰਨਾ ਸੌਖਾ ਹੈ। ਹੁਣ ਇਹ ਦੋ ਸਿਫਰਾਂ ਨੇ, ਸੋ ਇਹ ਹੋ ਜਾਏਗਾ ਉਨਾਸੀ ਗੁਣਾ ਜ਼ੀਰੋ ਪੁਆਇੰਟ ਚਾਰ ਨੌ ਸੱਤ ਤੇ ਇਹ ਹੋ ਜਾਏਗਾ ਇਕਾਸੀ ਗੁਣਾ ਜ਼ੀਰੋ ਪੁਆਇੰਟ ਪੰਜ ਜ਼ੀਰੋ ਤਿੰਨ, ਠੀਕ ਹੈ। ਹੁਣ ਇਹਨੂੰ ਸਰਲ ਕਰ ਦਿੰਦੇ ਹਾਂ। ਇਹ ਮੈਂ ਫੇਰ ਲਿਖ ਦਿੱਤਾ ਤੁਹਾਨੂੰ ਲੜੀ ਜੋੜਨ ਲਈ। ਇਹ ਜਿਹੜੇ ਗੁਣਾ ਕੀਤਾ ਤੇ ਇਹ ਆ ਗਿਆ, ਇਹਨੂੰ ਗੁਣਾ ਕੀਤਾ ਇਹ ਆ ਗਿਆ, ਤੇ ਜੋੜਿਆ ਤੇ ਆ ਗਿਆ ਅੱਸੀ ਪੁਆਇੰਟ ਜ਼ੀਰੋ ਜ਼ੀਰੋ ਛੇ, ਇਹ ਆ ਗਿਆ ਸਾਡਾ ਜਵਾਬ। ਇਸ ਤਰ੍ਹਾਂ ਬ੍ਰੋਮੀਨ ਪਰਮਾਣੂ ਦਾ ਔਸਤ ਪਰਮਾਣੂ ਪੁੰਜ ਬਰਾਬਰ ਅੱਸੀ ਪੁਆਇੰਟ ਜ਼ੀਰੋ ਜ਼ੀਰੋ ਛੇ ਯੂ, ਇਹ ਲਿਖਣਾ ਜ਼ਰੂਰੀ ਹੈਗਾ, ਯੂਨੀਫਾਈਡ ਪੁੰਜ, ਠੀਕ ਹੈ ਜੀ। ਇਹ ਬੜਾ ਸੌਖਾ ਸਵਾਲ ਸੀਗਾ। ਹੁਣ ਦੂਜਾ ਸਵਾਲ ਵੀ ਬੱਚਿਓ ਇਹਦਾ ਹੀ ਬਦਲਵਾਂ ਰੂਪ ਹੈ। ਇਹਦੇ ਵਿੱਚ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਔਸਤ ਦੇ ਦਿੱਤੀ ਹੈ, ਔਸਤ ਪੁੰਜ ਦਿੱਤਾ ਹੈ, ਤੇ ਹੁਣ ਅਸੀਂ ਪ੍ਰਤੀਸ਼ਤ ਕੱਢਣੀ ਹੈ। ਇਹ ਸਮਸਥਾਨਕਾਂ ਦੀ ਪ੍ਰਤੀਸ਼ਤ ਕਿੰਨੀ ਕਿੰਨੀ ਹੋਏਗੀ। ਇਹ ਦੇਖੋ, ਕਹਿੰਦੇ ਇੱਕ ਤੱਤ X ਹੈਗਾ ਕੋਈ, ਮਤਲਬ ਉਹਨਾਂ ਨੇ ਦੱਸਿਆ ਨਹੀਂ ਕਿਹੜਾ ਤੱਤ ਹੈ, ਉਹਨਾਂ ਨੇ ਇੱਕ ਮਤਲਬ ਕਿ ਸਾਨੂੰ ਸਵਾਲ ਸਮਝਾਉਣ ਲਈ ਇਹ ਕੀਤਾ। ਇੱਕ X ਤੱਤ ਲੈ ਲਿਆ ਦਾ ਪਰਮਾਣੂ ਪੁੰਜ ਸੋਲਾਂ ਪੁਆਇੰਟ ਦੋ ਯੂਨੀਫਾਈਡ ਪੁੰਜ ਹੈ, ਯੂ ਹੈ, ਤਾਂ ਇਸ ਦੇ ਇੱਕ ਨਮੂਨੇ ਵਿੱਚ ਜੋ ਸੈਂਪਲ ਹੈਗਾ ਇਸ ਨਮੂਨੇ ਵਿੱਚ ਸਮਸਥਾਨਕ X ਸੋਲਾਂ ਅੱਠ ਅਤੇ X ਅਠਾਰਾਂ ਅੱਠ ਦਾ ਪ੍ਰਤੀਸ਼ਤ ਕੀ ਹੋਵੇਗਾ। ਹੁਣ ਬੱਚਿਓ ਅੱਠ ਅੱਠ ਕੀ ਹੈਗਾ? ਪਰਮਾਣੂ ਸੰਖਿਆ, ਪ੍ਰੋਟਾਨਾਂ ਦੀ ਗਿਣਤੀ, ਤੇ ਸੋਲਾਂ ਔਰ ਅਠਾਰਾਂ ਕੀ ਹੈਗਾ? ਪੁੰਜ ਸੰਖਿਆ, ਹਨਾ। ਸੋ ਇਹ ਪ੍ਰੋਟਾਨ ਜਮਾ ਨਿਊਟਰੋਨ, ਪ੍ਰੋਟਾਨ ਜਮਾ ਨਿਊਟਰੋਨ, ਸੋ ਸੋਲਾਂ ਔਰ ਅਠਾਰਾਂ ਕੀ ਹੈਗੇ ਸਾਡੇ ਕੋਲ? ਪੁੰਜ ਸੰਖਿਆ। ਹੁਣ ਅਸੀਂ ਪ੍ਰਤੀਸ਼ਤ ਕੱਢਣੀ ਹੈ। ਸੋ ਮੰਨ ਲਓ ਸੋਲਾਂ ਅੱਠ, ਇਹ ਵਾਲੇ ਸੋਲਾਂ ਐਕਸ ਅੱਠ ਦੀ ਪ੍ਰਤੀਸ਼ਤ ਹੈਗੀ ਹੈ ਪੀ, ਅਸੀਂ ਮੰਨ ਲਿਆ, ਅਸੀਂ ਕੱਢਣੀ ਹੈ ਨਾ।
ਸੋ ਅਠਾਰਾਂ ਅੱਠ ਵਾਲੇ ਦੀ ਕਿੰਨੀ ਹੋਏਗੀ? ਸੌ ਘਟਾ ਪੀ। ਇਹ ਤਾਂ ਬੜਾ ਸੌਖਾ ਬੱਚਿਓ, ਹੈ ਨਾ? ਜਦੋਂ ਦੋ ਚੀਜ਼ਾਂ ਨੇ, ਦੋ ਚੀਜ਼ਾਂ ਦਾ ਸਮੁੱਚ ਜਿਹੜਾ ਹੈ ਉਹ ਬਣਦਾ ਸੌ ਪਰਸੈਂਟ, ਉਹ 'ਚੋਂ ਜੇ ਇੱਕ ਪੀ ਹੈਗਾ ਤੇ ਦੂਜਾ ਸੌ ਘਟਾਓ ਪੀ ਬਣੇਗਾ, ਠੀਕ ਹੈ। ਹੁਣ ਦਿੱਤਾ ਹੈ ਔਸਤ ਪਰਮਾਣੂ ਪੁੰਜ ਬਰਾਬਰ ਸੋਲਾਂ ਪੁਆਇੰਟ ਦੋ ਯੂ, ਤੇ ਜਿੱਦਾਂ ਅਸੀਂ ਦਸਵਾਂ ਸਵਾਲ ਕੀਤਾ ਸੀ ਹੁਣ ਇੱਦਾਂ ਹੀ ਕਰਾਂਗੇ। ਔਸਤ ਪਰਮਾਣੂ ਪੁੰਜ ਦੀ ਜਗ੍ਹਾ ਆ ਜਾਏਗਾ ਸੋਲਾਂ ਪੁਆਇੰਟ ਦੋ ਤੇ ਬਰਾਬਰ ਅਸੀਂ ਕਿੱਦਾਂ ਕੱਢਿਆ ਸੀਗਾ? ਜਿੰਨੇ ਪ੍ਰਤੀਸ਼ਤ ਹੈ, ਜਿੰਨਾ ਪੁੰਜ ਹੈਗਾ, ਇੱਥੇ ਪਰਮਾਣੂ ਪੁੰਜ ਕਿੰਨਾ? ਸੋਲਾਂ, ਸੋਲਾਂ ਗੁਣਾ ਅਸੀਂ ਇਹਨੂੰ ਮੰਨਿਆ ਨਾ ਸੋਲਾਂ ਗੁਣਾ ਇਹ ਮੈਨੂੰ ਪੀ ਮੰਨਿਆ, ਸੋ ਪੀ ਬਟਾ ਸੌ ਤੇ ਜਮਾ ਅਠਾਰਾਂ ਗੁਣਾ ਇਹਨੂੰ ਸੌ ਮਾਈਨਸ ਪੀ ਮੰਨਿਆ, ਸੌ ਮਾਈਨਸ ਪੀ ਬਟਾ ਸੌ। ਬਿਲਕੁਲ ਉੱਦਾਂ ਜਿੱਦਾਂ ਉਹ ਸਵਾਲ ਕੀਤਾ ਉੱਦਾਂ ਹੀ ਇਹ ਵਾਲਾ ਕਰਨਾ ਹੈ। ਫਰਕ ਇਹ ਵੇ ਕਿ ਉੱਥੇ ਅਸੀਂ ਇਹ ਲੱਭ ਰਹੇ ਸੀਗੇ, ਹੁਣ ਇੱਥੇ ਇਹ ਦਿੱਤਾ ਤੇ ਅਸੀਂ ਇਹ ਲੱਭਦੇ ਪਏ ਹਾਂ, ਤੇ ਇੱਕ ਪੀ ਹੋ ਜਾਏਗਾ, ਇੱਕ ਸੌ ਮਾਈਨਸ ਪੀ ਹੋ ਜਾਏਗਾ, ਠੀਕ ਹੈ। ਹੁਣ ਇਹਨੂੰ ਸਰਲ ਕੀਤਾ, ਸੋਲਾਂ ਗੁਣਾ ਪੀ, ਸੋਲਾਂ ਪੀ ਬਟਾ ਸੌ, ਇਹਨੂੰ ਇਹਨਾਂ ਗੁਣਾ ਕੀਤਾ ਅਠਾਰਾਂ, ਕਿਉਂਕਿ ਇਹ ਪੂਰੇ ਨਾਲ ਗੁਣਾ ਹੋਏਗਾ ਦੋਨਾਂ ਨਾਲ, ਅਠਾਰਾਂ ਗੁਣਾ ਸੌ ਅਠਾਰਾਂ ਸੌ ਤੇ ਘਟਾਓ ਅਠਾਰਾਂ ਪੀ ਬਟਾ ਸੌ, ਇੱਦਾਂ ਆ ਗਿਆ, ਠੀਕ ਹੈ ਨਾ। ਹੁਣ ਦੇਖਣ ਨੂੰ ਕਿੰਨਾ ਸੋਹਣਾ ਲੱਗਦਾ, ਦੇਖੋ ਅਸੀਂ ਇੱਥੇ ਫੇਰ ਲਿਖ ਦਿੱਤਾ ਲੜੀ ਜੋੜਨ ਲਈ। ਹੁਣ ਇਹਨੂੰ ਹੋਰ ਸਰਲ ਕਰਦੇ ਹਾਂ। ਬੱਚਿਓ ਤੁਸੀਂ ਇਹ ਪੜ੍ਹਿਆ ਚੁੱਕੇ, ਅਸੀਂ ਭਿੰਨਾਂ ਦੇ ਵਿੱਚ ਪੜ੍ਹਿਆ ਕਿ ਜਦੋਂ ਹਰ ਬਰਾਬਰ ਹੋਵੇ, ਇੱਥੇ ਵੀ ਸੌ ਹੈਗਾ, ਇੱਥੇ ਵੀ ਸੌ ਹੈਗਾ, ਤੇ ਅਸੀਂ ਪੂਰੀ ਲਾਈਨ ਪਾ ਕੇ ਇੱਦਾਂ ਅੰਸ਼ ਹਰ ਨੂੰ ਸਾਂਝਾ ਕਰਕੇ ਲਿਖ ਸਕਦੇ ਹਾਂ। ਸੌ ਲਿਖ ਲਿਆ ਤੇ ਹੁਣ ਸੋਲਾਂ ਪੀ ਤੇ ਇੱਥੇ ਜਮ੍ਹਾਂ ਦਾ ਨਿਸ਼ਾਨ ਹੈ ਅਠਾਰਾਂ ਸੌ, ਤੇ ਇੱਥੇ ਘਟਾਓ ਦਾ ਨਿਸ਼ਾਨ ਹੈ ਅਠਾਰਾਂ ਪੀ ਦਾ ਕਰਕੇ ਲਿਖ ਦਿੱਤਾ। ਹੁਣ ਹੋਰ ਸੌਖਾ ਹੋ ਗਿਆ। ਹੁਣ ਤਿਰਛਾ ਗੁਣਨਫਲ ਕੀਤਾ, ਸੌ ਨੂੰ ਸੋਲਾਂ ਪੁਆਇੰਟ ਦੋ ਨਾਲ ਗੁਣਾ ਕਰ ਦਿੱਤਾ ਇੱਦਾਂ ਕਰਕੇ, ਇਹ ਬਣ ਗਿਆ ਸੋਲਾਂ ਸੌ ਵੀਹ, ਤੇ ਸੋਲਾਂ ਪੀ ਚੋਂ ਅਠਾਰਾਂ ਪੀ ਘਟਾਈਏ ਤੇ ਕਿੰਨਾ ਬਣਦਾ? ਘਟਾਓ ਪੀ, ਘਟਾਓ ਦੋ ਪੀ ਬਣ ਜਾਏਗਾ। ਸੋ ਅਠਾਰਾਂ ਸੌ, ਅਠਾਰਾਂ ਸੌ ਤੇ ਘਟਾਓ ਦੋ ਪੀ, ਮਾਈਨਸ ਦੋ ਪੀ, ਸੋਲਾਂ ਪੀ ਮਾਈਨਸ ਅਠਾਰਾਂ ਪੀ ਬਣ ਗਿਆ ਮਾਈਨਸ ਦੋ ਪੀ। ਹੁਣ ਇਹ ਮਾਈਨਸ ਦੋ ਪੀ ਨੂੰ ਖੱਬੇ ਪਾਸੇ ਲੈ ਗਏ, ਦੋ ਪੀ, ਸੋਲਾਂ ਸੌ ਵੀਹ ਸੱਜੇ ਪਾਸੇ ਆ ਗਿਆ। ਸੋ ਇਹ ਕੀ ਬਣ ਗਿਆ ਬੱਚਿਓ? ਦੋ ਪੀ ਬਰਾਬਰ ਹੋ ਗਿਆ ਅਠਾਰਾਂ ਸੌ ਚੋਂ ਸੋਲਾਂ ਸੌ ਵੀਹ ਗਿਆ ਇੱਕ ਸੌ ਅੱਸੀ। ਤੇ ਇਹਦਾ ਮਤਲਬ ਕੀ ਹੈ? ਇਹ ਦੋ ਨਾਲ ਜਿਹੜਾ ਕੱਟਾਂਗੇ ਇੱਕ ਸੌ ਅੱਸੀ ਨੂੰ ਨੱਬੇ ਆ ਜਾਏਗਾ, ਪੀ ਬਰਾਬਰ ਆ ਗਿਆ ਨੱਬੇ। ਸੋ ਬੱਚਿਓ ਇਸ ਤਰ੍ਹਾਂ ਸਮਸਥਾਨਕ ਸੋਲਾਂ ਅੱਠ ਐਕਸ ਪੀ ਦਾ ਪ੍ਰਤੀਸ਼ਤ ਹੋ ਗਿਆ ਨੱਬੇ ਪਰਸੈਂਟ। ਤੇ ਦੂਜੇ ਦਾ ਕਿੰਨਾ ਹੋ ਜਾਏਗਾ? ਅਤੇ ਸਮਸਥਾਨਕ ਅਠਾਰਾਂ ਪੀ ਐਕਸ ਦੀ ਪ੍ਰਤੀਸ਼ਤ ਹੋ ਜਾਏਗੀ ਸੌ ਮਾਈਨਸ ਪੀ, ਇੱਥੇ ਬਰਾਬਰ ਦਾ ਚਿੰਨ੍ਹ ਰਹਿ ਗਿਆ ਬੱਚਿਓ, ਕਾਹਲੀ ਕਾਹਲੀ ਇੱਥੇ ਆਏਗਾ ਬਰਾਬਰ, ਠੀਕ ਹੈ। ਤੇ ਸੌ ਘਟਾਓ ਪੀ ਬਰਾਬਰ ਸੌ ਘਟਾਓ ਨੱਬੇ, ਤੇ ਨੱਬੇ ਚੋਂ ਸੌ ਗਿਆ ਕਿੰਨਾ? ਦਸ। ਸੋ ਇਹ ਆ ਗਿਆ ਨੱਬੇ ਪਰਸੈਂਟ, ਨੱਬੇ ਫੀਸਦੀ, ਇਹ ਹੋ ਜਾਏਗਾ ਅਠਾਰਾਂ ਅਵਲਾ ਦਸ ਪਰਸੈਂਟ। ਸੋ ਇੱਦਾਂ ਕਰਕੇ ਇਹ ਦੋਨੋਂ ਸਵਾਲ ਬੱਚਿਓ ਇੱਕ ਦੂਜੇ ਨਾਲ ਮਿਲਦੇ ਜੁਲਦੇ ਸੀਗੇ, ਸੋ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਮਝ ਕੇ ਕਰ ਲਓ।
ਉਹ ਦੇਖੀਏ ਹੁਣ ਅਗਲਾ, ਜੇ ਤੱਤ ਦਾ Z ਕੀ ਹੁੰਦਾ ਬੱਚਿਓ? ਪਰਮਾਣੂ ਸੰਖਿਆ, ਇਹ ਪਤਾ ਹੋਣਾ ਚਾਹੀਦਾ ਹੈ। A ਹੁੰਦੀ ਹੈ ਪੁੰਜ ਸੰਖਿਆ, Z ਹੁੰਦਾ ਹੈ ਪਰਮਾਣੂ ਸੰਖਿਆ। ਇਹਦਾ ਮਤਲਬ ਕਿ ਪ੍ਰੋਟੋਨਾਂ ਦੀ ਗਿਣਤੀ ਤਿੰਨ ਹੈਗੀ ਹੈ। ਜੇ ਤੱਤ ਦਾ Z ਬਰਾਬਰ ਤਿੰਨ ਹੋਵੇ ਤਾਂ ਤੱਤ ਦੀ ਸੰਯੋਜਕਤਾ ਕੀ ਹੋਵੇਗੀ? ਤੱਤ ਦਾ ਨਾਮ ਹੀ ਲਿਖੋ। ਸੋ Z ਬਰਾਬਰ ਤਿੰਨ ਦਾ ਮਤਲਬ ਹੈ ਤੱਤ ਦੀ ਪਰਮਾਣੂ ਸੰਖਿਆ ਤਿੰਨ ਹੈ। ਸੋ ਇਸ ਦਾ ਇਲੈਕਟ੍ਰੋਨ ਵੰਡ ਹੋਏਗੀ ਦੋ ਇੱਕ, ਕਿਉਂਕਿ ਪਹਿਲੇ ਆਰਬਿਟ 'ਚ ਦੋ ਆਉਂਦੇ ਨੇ, ਫਿਰ ਇੱਕ ਬਚ ਗਿਆ, ਕਿਉਂਕਿ ਦੋ ਜਮ੍ਹਾਂ ਇੱਕ ਤਿੰਨ ਹੁੰਦਾ ਇੱਕ। ਭਾਵ ਸੰਯੋਜਕਤਾ ਇਲੈਕਟ੍ਰੋਨਾਂ ਜਾਂ ਸਭ ਤੋਂ ਬਾਹਰੀ ਆਰਬਿਟ ਵਿੱਚ ਇਲੈਕਟ੍ਰੋਨਾਂ ਦੀ ਗਿਣਤੀ ਇੱਕ ਹੈਗੀ ਹੈ। ਸੋ ਬੱਚੋ ਜਿੰਨੀ ਗਿਣਤੀ ਹੋਏਗੀ, ਜੇ ਉਹ ਚਾਰ ਤੋਂ ਜੇ ਉਹ ਪੰਜ ਤੋਂ ਘੱਟ ਹੈਗੀ ਹੈ ਤੇ ਫਿਰ ਉਹ ਗਿਣਤੀ ਮੰਨੀ ਜਾਂਦੀ ਹੈ, ਤੇ ਜੇ ਉਹ ਚਾਰ ਤੋਂ ਵੱਧ ਹੈਗੀ ਹੈ ਤੇ ਫਿਰ ਅੱਠ ਚੋਂ ਘਟਾ ਦਈਦਾ ਹੈਗਾ। ਤੇ ਇਹ ਬੱਚੋ ਇੱਕ ਹੈਗੀ ਹੈ ਜੋ ਕਿ ਚਾਰ ਤੋਂ ਘੱਟ ਹੈਗੀ ਹੈ, ਠੀਕ ਹੈ। ਸੋ ਤੱਤ ਦੀ ਸੰਯੋਜਕਤਾ ਹੋ ਗਈ ਇੱਕ, ਠੀਕ ਹੈ। ਅਤੇ ਤੱਤ ਦਾ ਨਾਂ ਲੀਥੀਅਮ ਐਲ ਆਈ ਹੈ, ਲੀਥੀਅਮ। ਸੋ ਸ਼ੁਰੂਆਤ ਦੇ ਕੁਝ ਤੱਤਾਂ ਦੇ ਨਾਂ ਸਾਨੂੰ, ਜਿਹਦਾ ਹਾਈਡਰੋਜਨ, ਫਿਰ ਹੀਲੀਅਮ, ਫਿਰ ਲੀਥੀਅਮ, ਇਹ ਸਾਨੂੰ ਪਤਾ ਹੋਣੇ ਚਾਹੀਦੇ ਨੇ, ਠੀਕ ਹੈ। ਹੁਣ ਤੇਰ੍ਹਵਾਂ ਸਵਾਲ ਦੇਖੀਏ। ਦੋ ਪਰਮਾਣੂ ਸਪੀਸੀਜ਼ ਦੇ ਨਿਊਕਲੀਆਨਾ ਨਿਊਕਲੀਅਸਾਂ ਨਿਊਕਲੀਅਸਾਂ ਦੀ ਬਣਤਰ ਹੇਠਾਂ ਦਿੱਤੀ ਗਈ ਹੈ। ਇੱਕ X ਹੈਗਾ, ਇੱਕ Y ਹੈਗਾ। ਇਹ 'ਚ ਪ੍ਰੋਟੋਨ ਹੈਗੇ ਨੇ X, ਨਿਊਟਰੋਨ ਹੈਗੇ ਨੇ ਛੇ, ਠੀਕ ਹੈ, ਨਹੀਂ ਹਾਂ ਠੀਕ ਨਹੀਂ, ਪ੍ਰੋਟੋਨ ਹੈਗੇ ਨੇ ਛੇ, Y ਵਿੱਚ ਪ੍ਰੋਟੋਨ ਹੈਗੇ ਨੇ ਛੇ, ਤੇ X ਵਿੱਚ ਨਿਊਟਰੋਨ ਹੈਗੇ ਨੇ ਛੇ, ਤੇ Y ਵਿੱਚ ਨਿਊਟਰੋਨ ਹੈਗੇ ਨੇ ਅੱਠ, ਠੀਕ ਹੈ ਬੱਚਿਓ। ਸੋ ਪ੍ਰੋਟੋਨ X ਵਿੱਚ ਛੇ, Y ਵਿੱਚ ਛੇ, ਨਿਊਟਰੋਨ ਜਿਹੜੇ ਨੇ X ਵਿੱਚ ਛੇ ਤੇ Y ਵਿੱਚ ਅੱਠ। ਕਹਿੰਦੇ X ਅਤੇ Y ਦੀ ਪੁੰਜ ਸੰਖਿਆ ਪਤਾ ਕਰੋ, ਇਹਨਾਂ ਦੋਵਾਂ ਸਪੀਸੀਜ਼ ਵਿੱਚ ਕੀ ਸੰਬੰਧ ਹੈ। ਆਓ ਦੇਖੀਏ, ਇਹ ਵੀ ਬੜਾ ਵਧੀਆ ਸਵਾਲ ਹੈ, ਇਹ ਹੈ ਵੀ ਬੜਾ ਸੌਖਾ। ਪੁੰਜ ਸੰਖਿਆ ਬਰਾਬਰ ਪ੍ਰੋਟੋਨਾਂ ਦੀ ਸੰਖਿਆ ਜਮ੍ਹਾਂ ਨਿਊਟਰੋਨਾਂ ਦੀ ਸੰਖਿਆ, ਠੀਕ ਹੈ ਨਾ। ਹੁਣ ਕਹਿੰਦੇ ਪੁੰਜ ਸੰਖਿਆ ਪਤਾ ਕਰੋ। ਸੋ X ਦੀ ਪੁੰਜ ਸੰਖਿਆ ਕਿੰਨੀ ਹੋ ਜਾਏਗੀ? ਛੇ ਜਮ੍ਹਾਂ ਛੇ, ਛੇ ਪ੍ਰੋਟੋਨ ਛੇ ਨਿਊਟਰੋਨ ਬਰਾਬਰ ਬਾਰਾਂ ਆ ਗਈ। ਅਤੇ Y ਦੀ ਪੁੰਜ ਸੰਖਿਆ ਬਰਾਬਰ ਛੇ ਜਮ੍ਹਾਂ ਅੱਠ ਬਰਾਬਰ ਚੌਦਾਂ ਆ ਗਈ, ਠੀਕ ਹੈ। ਹੁਣ ਪਰਮਾਣੂ ਸੰਖਿਆ ਜਿਹੜੀ ਹੈ ਬਰਾਬਰ ਪ੍ਰੋਟੋਨਾਂ ਦੀ ਸੰਖਿਆ ਹੁੰਦੀ ਹੈ, ਤੇ ਪ੍ਰੋਟੋਨ ਦੋਨਾਂ 'ਚ ਬਰਾਬਰ ਹੈਗੇ ਨੇ। ਸੋ X ਦੀ ਪਰਮਾਣੂ ਸੰਖਿਆ ਬਰਾਬਰ Y ਦੀ Y ਦੀ ਪਰਮਾਣੂ ਸੰਖਿਆ ਬਰਾਬਰ ਛੇ, ਦੋਨਾਂ ਦੀ ਬਰਾਬਰ ਹੈਗੀ। ਜੇ ਹੁਣ ਅਗਲਾ ਜਿਹੜੀ ਗੱਲ ਅਸੀਂ ਲਿਖਣੀ ਹੈ, ਜੇ ਦੋ ਪਰਮਾਣੂ ਸਪੀਸੀਜ਼ ਦੀ ਪਰਮਾਣੂ ਸੰਖਿਆ ਸਮਾਨ, ਇਹ ਦੇਖੋ ਪਰਮਾਣੂ ਸੰਖਿਆ ਸਮਾਨ ਬਰਾਬਰ ਹੈ ਅਤੇ ਪੁੰਜ ਸੰਖਿਆ ਅਸਮਾਨ ਹੋਵੇ, ਇਹਦੀ ਬਾਰਾਂ ਤੇ ਇਹਦੀ ਚੌਦਾਂ, ਤਾਂ ਉਹਨਾਂ ਨੂੰ ਤੱਤ ਦੇ ਸਮਸਥਾਨਕ ਕਿਹਾ ਜਾਂਦਾ ਹੈ। ਸੋ ਪਹਿਲੇ ਉਹਨਾਂ ਕਿਹਾ ਪੁੰਜ ਸੰਖਿਆ ਪਤਾ ਕਰੋ, ਇਹ ਪਤਾ ਕਰ ਦਿੱਤੀ। ਫਿਰ ਕਹਿੰਦੇ ਦੋਨਾਂ ਦਾ ਕੀ ਸੰਬੰਧ ਹੈਗਾ। ਸੋ ਉਹ ਜਾਣਨ ਲਈ ਪਹਿਲੇ ਅਸੀਂ ਪਰਮਾਣੂ ਸੰਖਿਆ ਲਿਖੀ, ਫਿਰ ਨਾਲ ਅਸੀਂ ਇਹ ਗੱਲ ਲਿਖ ਦਿੱਤੀ ਕਿ ਜੇ ਪਰਮਾਣੂ ਸੰਖਿਆ ਇੱਕੋ ਹੀ ਹੋਵੇ ਪਰ ਪੁੰਜ ਸੰਖਿਆ ਵੱਖਰੀ ਵੱਖਰੀ ਹੋਵੇ ਤੇ ਫਿਰ ਅਸੀਂ ਉਹਨਾਂ ਨੂੰ ਤੱਤ ਦੇ ਸਮਸਥਾਨਕ ਕਹਿੰਦੇ ਹਾਂ। ਸੋ X ਅਤੇ Y ਸਮਸਥਾਨਕ ਹਨ। ਇਹ ਇੱਦਾਂ ਕਰਕੇ ਸਵਾਲ ਜਿਹੜਾ ਹੈ ਸਾਡਾ ਹੱਲ ਕਰਨਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।